ਅੱਜ Shiromani Akali Dal ਦੀ ਨਵੀਂ ਕੋਰ ਕਮੇਟੀ ਜਿਹੜੀ ਪਿਛਲੇ ਦਿਨੀ ਚੁਣੀ ਗਈ ਸੀ, ਉਹਦੀ ਪਹਿਲੀ ਮੀਟਿੰਗ ਹੋ ਰਹੀ ਹੈ। ਚੰਡੀਗੜ੍ਹ ਦੇ ਵਿੱਚ ਅਕਾਲੀ ਦਲ ਦਫ਼ਤਰ ਦੇ ਵਿੱਚ ਇਹ ਮੀਟਿੰਗ ਰੱਖੀ ਗਈ ਹੈ। ਸੂਬੇ ਦੇ ਮੌਜੂਦਾ ਸਿਆਸੀ ਹਾਲਾਤਾਂ ਤੇ ਚਰਚਾ ਕੀਤੀ ਜਾ ਰਹੀ ਹੈ। ਜ਼ਾਹਿਰ ਜੀ ਗੱਲ ਹੈ, bikram majithia ਦੇ ਮਾਮਲੇ ਨੂੰ ਲੈ ਕੇ ਕੋਰ ਕਮੇਟੀ ਦੇ ਵਿੱਚ ਚਰਚਾ ਹੋਏਗੀ ਕਿ ਅਗਲੇ ਦਿਨਾਂ ਦੇ ਵਿੱਚ ਅਕਾਲੀ ਦਲ ਨੇ ਕੀ ਸਟੈਂਡ ਲੈਣਾ ਹੈ ਜਾਂ ਕਿਸ ਤਰੀਕੇ ਨਾਲ ਐਕਸ਼ਨ ਕਰਨਾ ਹੈ। ਔਰ ਪਹਿਲੀ ਮੀਟਿੰਗ ਹੈ, ਨਵੀਂ ਕੋਰ ਕਮੇਟੀ ਪਿਛਲੇ ਦਿਨੀ ਫਾਰਮ ਕੀਤੀ ਗਈ ਹੈ ਅਕਾਲੀ ਦਲ ਵੱਲੋਂ ਔਰ ਉਸ ਤੋਂ ਬਾਅਦ ਇਹ ਪਹਿਲੀ ਮੀਟਿੰਗ ਸੁਖਬੀਰ ਬਾਦਲ ਦੀ ਅਗਵਾਈ ਦੇ ਵਿੱਚ ਹੋ ਰਹੀ ਹੈ।
ਬੜੀ ਗੁਰੂ ਮਹਾਰਾਜ ਦੀ ਕਿਰਪਾ ਹੋਈ ਹੈ ਜੀ। ਬਹੁਤ ਪ੍ਰੇਮ ਨਾਲ ਸਾਰਾ ਜੋ ਪ੍ਰੋਸੀਜਰ ਹੈ ਉਹ ਮੁਕੰਮਲ ਹੋਇਆ। ਉਸ ਤੋਂ ਬਾਅਦ ਯੂਨੈਨਿਮਸਲੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀਆਂ ਸੇਵਾਵਾਂ ਨੂੰ ਦੇਖ ਕੇ ਦੂਜੀ ਵਾਰ ਇਹਨੂੰ ਪ੍ਰਧਾਨ ਬਣਾਇਆ ਗਿਆ। ਇਸ ਕਰਕੇ ਅੱਜ ਪਹਿਲੀ ਮੀਟਿੰਗ ਹੈ। ਮੈਂ ਜਿੰਨੇ ਵੀ ਸਾਰੇ ਵਰਕਿੰਗ ਕਮੇਟੀ ਇਸ ਤੇ ਕੋਰ ਕਮੇਟੀ ਦੇ ਮੈਂਬਰ ਆ ਰਹੇ ਨੇ, ਸਾਰਿਆਂ ਵੱਲੋਂ ਤੇ ਪ੍ਰਧਾਨ ਜੀ ਨੂੰ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਕੋਰ ਕਮੇਟੀ ਬਣਾ ਕੇ ਤੁਰੰਤ ਹਾਲਾਤ ਨੂੰ ਮੁੱਖ ਰੱਖ ਕੇ ਮੀਟਿੰਗ ਸੱਦੀ ਹੈ। ਦੂਜਾ ਜੋ ਹੈ, ਗੁਰੂ ਕਿਰਪਾ ਕਰੇਗਾ। ਮੈਂ ਤੁਹਾਨੂੰ ਇੰਨੀ ਕੁ ਬੇਨਤੀ ਕਰ ਸਕਦਾ ਅੱਜ ਕਿ ਦੇਖਿਓ ਸਾਰੇ ਹਾਲਾਤ ਕਿਵੇਂ ਬਦਲਦੇ ਨੇ। ਜੋ ਦਸ ਸਾਲ ਲੋਕਾਂ 'ਚ ਹਾਲਾਤ ਦੇਖੇ ਨੇ, ਉਹਨਾਂ ਨੂੰ ਦੇਖਦੇ ਹੋਏ ਗੁਰੂ ਕਿਰਪਾ ਕਰੇਗਾ, ਅਕਾਲੀ ਦਲ ਚੜ੍ਹਦੀ ਕਲਾ ਜਾਏਗਾ, ਪੰਜਾਬ ਦੇ ਭਲੇ ਵਾਸਤੇ ਠੀਕ ਕੰਮ ਕਰਾਂਗੇ।
bikram majithia ਦੇ ਖਿਲਾਫ ਲਗਾਤਾਰ ਸਬੂਤ ਇਕੱਠੇ ਕਰਨ ਦੀ ਕੋਸ਼ਿਸ਼, ਪੁਰਾਣੇ ਆਗੂ ਕਈ ਉਹਨਾਂ ਦੇ ਸਾਥੀਆਂ ਨੂੰ ਲਿਆਇਆ ਜਾ ਰਿਹਾ ਗਵਾਹੀ ਵਾਸਤੇ।
ਜਦੋਂ ਸਰਕਾਰਾਂ ਫੇਲ ਹੋ ਜਾਂਦੀਆਂ ਨੇ, ਤਿੰਨ ਸਾਲ ਹੋ ਗਏ, ਜਿਹੜੀ ਸਰਕਾਰ ਕਹਿੰਦੀ ਸੀ ਚੁਟਕੀ 'ਚ ਨਸ਼ੇ ਖਤਮ ਕਰ ਦਿਆਂਗੇ, ਰਿਸ਼ਵਤ ਖਤਮ ਕਰ ਦਿਆਂਗੇ, ਰੇਤਾ ਸਸਤਾ ਕਰ ਦਿਆਂਗੇ, ਸ਼ਰਾਬ ਤੋਂ ਇੰਨੇ ਕਮਾ ਲਾਂਗੇ, ਸੁਧਾਰ ਦਿਆਂਗੇ, ਅਸੀਂ ਸਕੂਲ ਸੁਧਾਰ ਦਿਆਂਗੇ, ਸਾਰੇ ਕੰਮਾਂ 'ਚ ਫੇਲ ਹੋ ਗਿਆ ਸਰਕਾਰ, ਸਾਢੇ ਤਿੰਨ ਸਾਲ ਟੱਪ ਚੱਲੇ ਨੇ। ਤਾਂ ਉਸ ਤੋਂ ਬਾਅਦ ਇਹਨਾਂ ਕੋਲ ਚਾਰਾ ਕੋਈ ਨਹੀਂ ਰਿਹਾ। ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਝੂਠੇ ਕੇਸ ਬਣਾ ਕੇ ਕਿਸੇ ਸੀਨੀਅਰ ਲੀਡਰ ਨੂੰ ਪਹਿਲਾਂ ਪੱਚੀ ਤੀਹ ਕਾਂਗਰਸ ਦੇ ਫੜ ਲਏ, ਕਿਸੇ ਦਾ ਚਲਾਨ ਨਹੀਂ ਪੇਸ਼ ਹੋਇਆ। ਕਈਆਂ 'ਚ ਮੁੱਖ ਮੰਤਰੀ ਖੁਦ ਆਈ ਹੋਏ ਸੀ, ਉਹਨਾਂ ਦੇ ਵੀ ਕੇਸ ਸਾਰੇ ਜਿਹੜੇ ਰੱਦ ਹੋ ਗਏ। ਇਸ ਕਰਕੇ ਇਹ ਜ਼ਿਕਰ ਇੱਕ ਬਹੁਤ ਵੱਡਾ ਡਰਾਮਾ ਹੈ ਔਰ ਧੱਕਾ ਹੈ, ਆਪੋਜੀਸ਼ਨ ਨੂੰ ਦਬਾਉਣ ਦੀ ਕੋਸ਼ਿਸ਼ ਹੈ ਕਿ ਕੋਈ ਸੱਚ ਦੀ ਆਵਾਜ਼ ਸਾਹਮਣੇ ਨਾ ਆ ਸਕੇ। ਨਿਕਲਣਾ ਇਹ ਚੋਂ ਕੁਛ ਨਹੀਂ, ਹੈਰਾਨਗੀ ਹੈ, ਸਿਰਫ ਬਦਲਾ ਲਊ ਕਾਰਵਾਈ ਹੈ, ਕਿਉਂਕਿ ਉਹ ਬੋਲਦੇ ਸੀ, ਆਪਣੀ ਗੱਲ ਕਰਦੇ ਸੀ ਔਰ ਫੈਕਟਸ ਦਿੰਦੇ ਸੀ, ਉਹਦੇ ਫੈਕਟਸ ਦਾ ਜਵਾਬ ਕੋਈ ਨਹੀਂ। ਉਹਨਾਂ ਦਾ ਜਵਾਬ ਦੇਣ, ਲੋਕ ਰਾਜ ਹੈ। ਤੇ ਝੂਠਾ ਕੇਸ ਬਣਾਉਣਾ, ਇਹ ਚਾਰ ਸਾਲ ਤੋਂ ਕੇਸ ਹੈ, ਚੰਨੀ ਸਾਹਿਬ ਵੇਲੇ ਦਾ ਬਣਿਆ ਹੋਇਆ। ਚੰਨੀ ਨੇ ਖੁਦ ਕਹਿਤਾ ਵੀ ਮੇਰੇ ਵੇਲੇ ਕਿਉਂ ਨਾ ਬਈ ਚਲਾਨ ਪੇਸ਼ ਕੀਤਾ, ਤੇ ਸੁਪਰੀਮ ਕੋਰਟ ਨੇ ਕਿਹਾ ਵੀ ਚਾਰ ਸਾਲ ਹੋ ਗਏ ਕਿਉਂ ਨਾ ਚਲਾਨ ਦਿੱਤਾ। ਇਸ ਕਰਕੇ ਸਾਰਾ ਕੁਝ ਝੂਠ ਦਾ ਪਲੰਦਾ ਹੈ।
ਦੇਖੋ, ਮੀਟਿੰਗ ਪਾਰਟੀਆਂ ਹਰ ਦੀ ਮੀਟਿੰਗ ਹੁੰਦੀ ਹੈ। ਅੱਜ ਦੀ ਮੀਟਿੰਗ ਥੋੜੀ ਜਿਹੀ ਵਿਸ਼ੇਸ਼ਤਾ ਇਹ ਹੈ ਕਿ ਜੋ ਸਰਕਾਰ ਨੇ ਵਾਰ ਕੀਤਾ, ਉਹਨੂੰ ਟੱਕਰਨਾ ਕਿਵੇਂ ਹੈ, ਉਹ ਵੀ ਵਿਚਾਰਿਆ ਜਾਊਗਾ।
bikram majithia ਨੂੰ ਹਿਮਾਚਲ ਪ੍ਰਦੇਸ਼, ਪੰਜਾਬ ਦੇ ਕਈ ਥਾਵਾਂ ਤੇ ਅੱਜ ਲੈ ਕੇ ਗਏ ਨੇ। ਇਸ ਤੋਂ ਪਹਿਲਾਂ ਕੱਲ ਦਲਬੀਰ ਗਿੱਲ ਤੋਂ ਵੀ ਵਿਜੀਲੈਂਸ ਨੇ ਪੁੱਛ
ਮੈਂ ਕਿਹਾ ਸੌ ਦਲਵੀਰ ਇਕੱਠੇ ਕਰ ਲਓ, ਸੌ ਬੋਨੀ ਇਕੱਠੇ ਕਰ ਲਓ, ਸੌ ਚਟੋਪਾਧਿਆ ਇਕੱਠੇ ਕਰ ਲਓ, ਸੌ ਨਿਰੰਜਨ ਸਿੰਘ ਇਕੱਠੇ ਕਰ ਲਓ, ਇਕੁਅਲ ਟੂ ਜ਼ੀਰੋ। ਕਿਉਂਕਿ ਜਿਹੜਾ ਡਿਸਪ੍ਰੋਪੋਰਸ਼ਨੇਟ ਐਸੈਟ ਤੇ ਡਰੱਗ ਮਨੀ ਲਈ ਕੋਈ ਸਾਬਤ ਕਰਨਾ ਹੋਊਗਾ ਨਾ, ਉਹ ਦੋ ਦੂਣੀ ਚਾਰ ਹੋਣਾ, ਜ਼ਬਾਨੀ ਕਹਿਣ ਨਾਲ ਨਹੀਂ ਹੋਣਾ। ਉਹ ਕਿੱਥੋਂ ਅਕਾਊਂਟ ਚੋਂ ਨਿਕਲੇ, ਕਿਹਦੇ ਚ ਆਏ, ਉਹ ਇੱਕ ਇੱਕ ਪੈਸਾ ਸਾਬਤ ਕਰਨਾ ਪੈਣਾ। ਇਹਨਾਂ ਤੇ ਤਾਂ ਸਗੋਂ ਪਰਚਾ ਉਲਟ ਇਹਨਾਂ ਤੇ ਹੋਣਾ ਚਾਹੀਦਾ ਕਿ ਜਿਹੜੇ ਦੋ ਬੰਦਿਆਂ ਨੂੰ ਹਾਈ ਕੋਰਟ ਨੇ ਕਿਹਾ ਕਿ ਇਹ ਕੂੜੇ ਦੀ ਢੇਰੀ ਹੈ, ਬੋਨੀ ਤੇ ਉਹ ਔਲਖ, ਉਹਨਾਂ ਦੇ ਬਿਆਨ ਉਦੋਂ ਬਾਅਦ ਲਿਖਦੇ ਪਏ ਆ। ਮਤਲਬ ਸਰਕਾਰ ਦੀ ਗਿਰਾਵਟ ਤੇ ਘਬਰਾਹਟ ਇੱਥੇ ਤੱਕ ਹੋ ਗਈ ਹੈ ਕਿ ਹੁਣ ਪਾਣੀ ਚੋਂ ਮਧਾਣੀ ਮਾਰ ਕੇ ਮੱਖਣ ਕੱਢਣਾ ਚਾਹੁੰਦੇ ਆ, ਨਹੀਂ ਨਿਕਲਣਾ।
boni ajnala ਕੱਲ ਗਏ ਸੀਗੇ, ਕਹਿੰਦੇ ਕਿ ਮੈਂ ਕਿਸੇ ਟਾਈਮ ਤੇ ਚਿੱਠੀਆਂ ਲਿਖੀਆਂ ਸੀ ਬਾਦਲ ਸਾਹਿਬ ਨੂੰ।
ਉਹ ਬੋਨੀ ਨੂੰ ਯਾਰ ਕੀ ਬੋਨੀ ਬੋਨੀ ਚਿੱਠੀ ਲਿਖੀ, ਮੈਂ ਕਹਿੰਦਾ ਸਬੂਤ ਦੇ। ਮੈਂ ਕਹਿੰਦਾ ਬੋਨੀ ਨਲਾਇਕ ਹੈ, ਮੈਡੀਕਲ ਪਾਸ ਨਹੀਂ ਕਰ ਸਕਿਆ। ਜੇ ਉਹ ਮੈਨੂੰ ਪੁੱਛੋ ਸਬੂਤ, ਹਾਂ ਮੈਂ ਦੱਸੂ ਕਿ ਫਲਾਨੇ ਸਾਲ ਮੈਡੀਕਲ ਕਾਲਜ ਦਾਖਲ ਹੋਇਆ, ਬਿਨਾਂ ਪਾਸ ਕੀਤੇ ਨਿਕਲਿਆ। ਤੇਰੀ ਚਿੱਠੀ ਨਾਲ ਕੀ ਹੈ? ਪਹਿਲਾਂ ਆਪਣਾ ਸਬੂਤ ਦੇ, ਫਿਰ ਵਿਕਰਮ ਦਾ।